ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਆਟੇ ਤੇ ਗੁੜ ਦੇ ਮਾਲਪੂੜੇ। ਇਹਦੇ ਲਈ ਆਪਾਂ 250 ਗ੍ਰਾਮ ਆਟਾ ਲਿਆ ਵਾ ਤੇ ਆਪਾਂ ਇਹਦੇ ਵਿੱਚ 200 ਗ੍ਰਾਮ ਗੁੜ ਪਾਵਾਂਗੇ ਤੇ ਇਹ ਆਪਾਂ ਪਾਣੀ ਲਿਆ ਵਾ 1 ਕੱਪ ਪਾਣੀ। ਬਹੁਤ ਗਰਮ ਪਾਣੀ ਆ ਇਹ, ਗਰਮ ਪਾਣੀ ਲੈਣਾ ਤਾਂ ਕਿ ਇਹਦੇ 'ਚ ਗੁੜ ਚੰਗੀ ਤਰ੍ਹਾਂ ਜਿਹੜਾ ਆਪਣਾ ਘੁਲ ਜਾਵੇ। ਤੇ ਇਹ ਆਪਾਂ ਲਈ ਹੈ ਸੌਂਫ 1 ਚਮਚਾ ਤੇ ਇਹ ਨਾਲ ਆਪਾਂ ਲਿਆ ਵਾ ਅੱਧੀ ਕੌਲੀ ਘਿਓ। ਤੇ ਹੁਣ ਆਪਾਂ ਜਿਹੜਾ ਗੁੜ ਆ, ਇਹਨੂੰ ਆਪਾਂ ਪਾਣੀ ਵਿੱਚ ਪਾ ਦਿਆਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਪਿਘਲ ਜਾਵੇ। ਤੇ ਇਹਦੇ ਵਿੱਚ ਪਾ ਕੇ ਆਪਾਂ ਇਹਨੂੰ ਮਿਕਸ ਕਰਕੇ ਤੇ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਆਪਾਂ 5-7 ਮਿੰਟ ਦੇ ਲਈ ਆਪਾਂ ਇਹਨੂੰ ਰੱਖ ਦਿਆਂਗੇ ਤਾਂ ਕਿ ਚੰਗੀ ਤਰ੍ਹਾਂ ਜਿਹੜਾ ਇਹ ਘੁਲ ਜਾਵੇ। ਪਾਣੀ ਗਰਮ ਆ, ਆਪਣੇ ਆਪ ਹੀ ਇਹ ਘੁਲ ਜਾਣਾ ਵਾ। ਤੇ 5-7 ਮਿੰਟਾਂ ਬਾਅਦ ਦੇਖਾਂਗੇ। ਲਓ ਜੀ, 5 ਮਿੰਟ ਹੋ ਗਏ ਆ ਤੇ ਗੁੜ ਆਪਣਾ ਬਿਲਕੁਲ ਜਿਹੜਾ ਵਿੱਚ ਪਿਘਲ ਚੁੱਕਿਆ, ਪਾਣੀ ਦੇ ਮੈਲਟ ਹੋ ਗਿਆ ਵਾ। ਤੁਸੀਂ ਦੇਖ ਸਕਦੇ ਆ, ਇੱਕ ਵੀ ਗੁਠਲੀ ਨਹੀਂ ਰਹੀਗੀ ਗੁੜ ਦੀ। ਤੇ ਇਹਨੂੰ ਆਪਾਂ ਇੱਕ ਵੱਡਾ ਲੈ ਕੇ ਡੋਂਗਾ, ਉਹਦੇ ਵਿੱਚ ਆਪਾਂ ਪੋਣੀ ਨਾਲ ਪੁਣ ਲੈਣਾ ਗੁੜ, ਤਾਂ ਕਿ ਜਿਹੜੇ ਕੋਈ ਰੇਸ਼ੇ ਵਗੈਰਾ ਹੁੰਦੇ ਆ ਗੁੜ ਦੇ ਵਿੱਚ ਗੰਨੇ ਦੇ, ਉਹ ਸਾਰੇ ਨਿਕਲ ਜਾਣ। ਤੇ ਇਹਨੂੰ ਆਪਾਂ ਛਾਣ ਲੈਣਾ ਵਾ, ਪਾਣੀ ਨੂੰ ਪੁਣ ਲੈਣਾ। ਇਹ ਆਪਾਂ ਪੁਣ ਲਿਆ ਪਾਣੀ ਤੇ ਹੁਣ ਇਹਦੇ ਵਿੱਚ ਆਪਾਂ ਇਹ ਜਿਹੜਾ ਆਟਾ ਲਿਆ ਵਾ, ਇਹ ਥੋੜ੍ਹਾ ਥੋੜ੍ਹਾ ਕਰਕੇ ਵਿੱਚ ਇਹਦੇ ਮਿਕਸ ਕਰਾਂਗੇ ਗੁੜ ਦੇ, ਤਾਂ ਕਿ ਜਿਹੜੀਆਂ ਇਹਦੀਆਂ ਗੰਢਾਂ ਨਾ ਬਣਨ, ਕਿਉਂਕਿ ਆਪਾਂ ਨੂੰ ਗੰਢਾਂ ਨਹੀਂ ਚਾਹੀਦੀਆਂ। ਬਸ ਸਮੂਥ ਜਿਹਾ ਘੋਲ ਜਿਹਾ ਬਣਾਉਣਾ ਆਪਾਂ ਇਹਦਾ। ਨਾ ਹੀ ਜ਼ਿਆਦਾ ਆਪਾਂ ਇਹਨੂੰ ਗਾੜ੍ਹਾ ਕਰਨਾ, ਨਾ ਹੀ ਜ਼ਿਆਦਾ ਪਤਲਾ ਕਰਨਾ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਨੂੰ ਪਾਈ ਜਾਣਾ ਵਾ ਤੇ ਵਧੀਆ ਪੂੜੇ ਬਣਨਗੇ, ਮਾਲ ਪੂੜੇ ਵਧੀਆ ਬਣਨਗੇ। ਇਹ ਸਾਰਾ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਵਿੱਚ ਪਾ ਲੈਣਾ ਵਾ। ਚੰਗੀ ਤਰ੍ਹਾਂ ਘੋਲ ਲੈਣਾ ਇਹਨੂੰ, ਆਟੇ ਨੂੰ ਗੁੜ ਵਾਲੇ ਪਾਣੀ ਦੇ ਵਿੱਚ। ਤੇ ਇਹ ਆਟਾ ਵੀ ਆਪਾਂ ਸਾਰਾ ਵਿੱਚ ਪਾ ਦਿਆਂਗੇ। ਮਤਲਬ ਜਿਹੜਾ 250 ਗ੍ਰਾਮ ਆਟਾ ਲੈਣਾ, ਉਹਦੇ ਵਿੱਚ 200 ਗ੍ਰਾਮ ਗੁੜ ਲੱਗਦਾ ਵਾ, ਤਾਂ ਹੀ ਮਾਲਪੂੜੇ ਟੇਸਟੀ ਬਣਦੇ ਆ। ਤੇ ਆਪਾਂ ਸਾਰਾ ਵਿੱਚ ਘੋਲ ਦੇਣਾ ਵਾ ਆਟਾ ਗੁੜ ਦੇ। ਤੇ ਹੁਣ ਇਹਦੇ 'ਚ ਆਪਾਂ ਜ਼ਰੂਰਤ ਦੇ ਅਨੁਸਾਰ ਹੋਰ ਪਾਣੀ ਪਾ ਲਵਾਂਗੇ, ਕਿਉਂਕਿ ਗੁੜ ਵਾਲਾ ਪਾਣੀ ਆਪਾਂ ਨੂੰ ਸਾਰਾ ਪਾਉਣਾ ਜ਼ਰੂਰੀ ਆ। ਇਸ ਕਰਕੇ ਆਪਾਂ ਪਹਿਲਾਂ ਪਾਣੀ ਘੱਟ ਲਿਆ ਸੀਗਾ। ਤੇ ਹੁਣ ਆਪਾਂ ਇਹ ਸਾਰਾ ਪਾਣੀ ਇਹਦੇ ਵਿੱਚ ਮਤਲਬ ਪਾ ਕੇ ਇਹਦਾ ਪੇਸਟ ਤਿਆਰ ਕਰਨਾ, ਜਿਹੜਾ ਆਪਾਂ ਕੜਛੀ ਨਾਲ ਚੱਕੀਏ ਤਾਂ ਮਤਲਬ ਧਾਰ ਜਿਹੀ ਬਣ ਕੇ ਤਿਆਰ ਹੁੰਦੀ ਹੋਵੇ, ਉਸ ਤਰ੍ਹਾਂ ਦਾ ਇਹਦਾ ਆਪਾਂ ਪੇਸਟ ਬਣਾ ਲੈਣਾ ਵਾ। ਤੇ ਆਪਾਂ 1 ਕੱਪ ਪਾਣੀ ਦਾ ਹੋਰ ਲੱਗ ਗਿਆ। 1 ਕੱਪ 'ਚ ਆਪਾਂ ਗੁੜ ਭਿਉਂਤਾ ਸੀ ਤੇ ਪੇਸਟ ਬਣ ਕੇ ਬਿਲਕੁਲ ਤਿਆਰ ਆ।
ਇਸ ਤਰ੍ਹਾਂ ਦਾ ਹੀ ਪੇਸਟ ਬਣਾਉਣਾ ਤੁਸੀਂ ਵੀ ਤੇ ਪੂੜੇ ਵਧੀਆ ਬਣਨਗੇ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਪਾਣੀ ਪਾ ਸਕਦੇ ਹੋ, ਕਿਉਂਕਿ ਆਪਾਂ ਨੂੰ ਇਦਾਂ ਦਾ ਪੇਸਟ ਚਾਹੀਦਾ। ਇਹ ਜਿੱਦਾਂ ਇਹ ਦੇਖੋ ਤੱਪਾਂ ਮਤਲਬ ਧਾਰ ਜੀ ਬਣਦੀ ਪਈ ਹੈ ਨਾ ਪੇਸਟ ਦੀ, ਇਸ ਤਰ੍ਹਾਂ ਦਾ ਬਣਾਉਣਾ ਵਾ। ਤੇ ਹੁਣ ਇਹ ਜਿਹੜੀ ਆਪਾਂ ਸੌਂਫ ਲਈ, ਇਹਨੂੰ ਹੱਥਾਂ ਦੇ ਨਾਲ ਆਪਾਂ ਰਗੜ ਕੇ ਇਹਦੇ ਪਾ ਦਿਆਂਗੇ ਤਾਂ ਕਿ ਇਹਦਾ ਫਲੇਵਰ ਆ ਜਿਹੜਾ ਬਹੁਤ ਵਧੀਆ ਆਵੇ। ਤੇ ਇਹਨੂੰ ਵੀ ਆਪਾਂ ਮਿਕਸ ਕਰ ਦੇਣਾ ਇਹਦੇ ਵਿੱਚ। ਤੇ 2 ਚਮਚੇ ਆਪਾਂ ਪਾ ਲੈਣੇ ਆ ਜੀ ਘਿਓ ਦੇ। ਤੇ ਜੇ ਘਿਓ ਦੇ ਚਮਚੇ ਪਾਉਣ ਨਾਲ ਇਹ ਮਾਲਪੂੜੇ ਜਿਹੜੇ ਵਧੀਆ ਤੇ ਨਰਮ ਬਣਨਗੇ। ਤੇ ਇਹਨਾਂ ਨੂੰ ਵੀ ਆਪਾਂ ਮਿਕਸ ਕਰ ਦੇਣਾ ਵਿੱਚ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ 5 ਕੁ ਮਿੰਟ ਲਈ ਇਦਾਂ ਹੀ ਢੱਕ ਕੇ ਰੱਖ ਦਿਆਂਗੇ ਤਾਂ ਕਿ ਜਿਹੜਾ ਪੇਸਟ ਆ ਵਧੀਆ ਬਣ ਜੇ। ਇਹਨੂੰ ਹੁਣ ਢੱਕੇ ਨੂੰ 5 ਮਿੰਟ ਹੋ ਗਏ ਆ ਤੇ ਹੁਣ ਆਪਾਂ ਇੱਕ ਵਾਰੀ ਇਹਦੇ ਵਿੱਚ ਕੜਛੀ ਹੋਰ ਮਾਰ ਦਿੰਨੇ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ ਤਾਂ ਕਿ ਜਿਹੜੀਆਂ ਮਾੜੀਆਂ ਮੋਟੀਆਂ ਗੁਠਲੀਆਂ ਹੈਗੀਆਂ ਵੀ ਨੇ, ਉਹ ਵਿੱਚ ਮਿਕਸ ਹੋ ਜਾਣ। ਤੇ ਉੱਧਰ ਆਪਣਾ ਤਵਾ ਵੀ ਗਰਮ ਕਰਨਾ ਰੱਖਿਆ ਹੋਇਆ ਵਾ ਤੇ ਇਹਦੇ ਤੇ ਆਪਾਂ ਥੋੜਾ ਜਿਹਾ ਘਿਓ ਲਾ ਕੇ ਇਹਨੂੰ ਚੰਗੀ ਤਰ੍ਹਾਂ ਤਵੇ ਦੇ ਉੱਪਰ ਮਤਲਬ ਲਾ ਲੈਣਾ ਘਿਓ ਨੂੰ। ਤੇ ਹੁਣ ਇਹਦੇ ਉੱਤੇ ਆਪਾਂ ਇਹ ਜਿਹੜਾ ਬੈਟਰ ਤਿਆਰ ਕੀਤਾ ਵਾ, ਇਹ ਪਾ ਦਿਆਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸ਼ੇਪ ਦੇ ਦੇਣੀ ਆ, ਗੋਲ ਸ਼ੇਪ ਦੇ ਦਿਆਂਗੇ, ਮਤਲਬ ਜਿੱਦਾਂ ਵੀ ਤੁਸੀਂ ਚਾਹੋ ਗੋਲ ਸ਼ੇਪ ਦੇਣੀ ਆ। ਤੇ ਘਿਓ ਆਪਾਂ ਤਾਂ ਪਾਇਆ ਤਾਂ ਕਿ ਇਹ ਤਵੇ ਦੇ ਨਾਲ ਚਿਪਕਣ ਨਾ ਤੇ ਆਪਾਂ ਨੂੰ ਪਲਟਣ ਦੇ ਵਿੱਚ ਇਹਨਾਂ ਨੂੰ ਆਸਾਨੀ ਹੋ ਜਾਵੇ। ਇਹਨੂੰ ਥੋੜੀ ਦੇਰ ਆਪਾਂ ਸੇਕ ਲਵਾਵਾਂਗੇ ਜਿੰਨਾ ਚਿਰ ਇਹਦਾ ਇਹ ਸਾਈਡ ਰੜ ਨਹੀਂ ਜਾਂਦੀ। ਦੇਖੋ, ਇੱਕ ਸਾਈਡ ਤੋਂ ਰੜ ਗਿਆ ਵਾ, ਉੱਪਰੋਂ ਵੀ ਸੁੱਕ ਗਿਆ ਵਾ, ਤਾਂ ਪਤਾ ਲੱਗ ਜਾਂਦਾ ਵੀ ਇਹ ਨੀਚੇ ਵਾਲਾ ਪਾਸਾ ਜਿਹੜਾ ਪੱਕ ਕੇ ਤਿਆਰ ਹੋ ਚੁੱਕਿਆ ਵਾ। ਤੇ ਇਹਨੂੰ ਹੁਣ ਆਪਾਂ ਪਲਟ ਦਿਆਂਗੇ ਕਿਉਂਕਿ ਇਹ ਚੰਗੀ ਤਰ੍ਹਾਂ ਆਪਣਾ ਰੜ ਗਿਆ। ਤੇ ਉੱਪਰ ਇਹਦੇ ਘਿਓ ਲਾ ਕੇ ਪਲਟਾਂਗੇ ਤਾਂ ਕਿ ਇਹ ਥੱਲੜੇ ਪਾਸੇ ਵੀ ਚਿਪਕੇ ਨਾ ਤੇ ਜਲਦੀ ਰੜ ਜਾਵੇ। ਹੁਣ ਆਪਾਂ ਇਹਨੂੰ ਪਲਟ ਦਿਆਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਦੂਸਰੀ ਸਾਈਡ ਤੋਂ ਵੀ ਪਕਾ ਲਾਂਗੇ। ਇਹ ਮਾਲਪੂੜੇ ਬਹੁਤ ਵਧੀਆ ਲੱਗਦੇ ਨੇ, ਗੁੜ ਵਾਲੇ ਮਾਲਪੂੜੇ ਬਹੁਤ ਸਵਾਦ ਬਣਦੇ ਆ। ਲਓ ਜੀ, ਆਪਾਂ ਇਹ ਦੂਸਰੀ ਸਾਈਡ ਤੋਂ ਵੀ ਰਾੜ ਲੈਨੇ ਚੰਗੀ ਤਰ੍ਹਾਂ, ਨੱਪ ਨੱਪ ਕੇ ਰਾੜ ਦਿਆਂਗੇ ਤਾਂ ਕਿ ਜਲਦੀ ਰੜ ਜਾਵੇ ਤੇ ਵਧੀਆ ਬਣੇ। ਇਹਨੂੰ ਆਪਾਂ ਚੱਕ ਕੇ ਮਤਲਬ ਪੋਣੇ ਦੇ ਉੱਪਰ ਰੱਖ ਲਾਂਗੇ ਪਲੇਟ ਦੇ ਵਿੱਚ। ਤੇ ਹੁਣ ਇਹਦੇ ਉੱਪਰ ਆਪਾਂ ਇੱਕ ਹੋਰ ਮਾਲਪੂੜਾ ਬਣਾਉਣੇ ਆ। ਇਸੇ ਤਰ੍ਹਾਂ ਆਪਾਂ ਸਾਰੇ ਤਿਆਰ ਕਰਨੇ ਆ। ਘਿਓ ਪਾ ਲੈਣਾ ਵਾ ਤੇ ਉੱਪਰ ਆਪਾਂ ਇਹਦੇ ਇਹ ਬੈਟਰ ਜਿਹੜਾ ਪਾ ਦੇਣਾ ਤੇ ਕੜਛੀ ਦੀ ਸਹਾਇਤਾ ਨਾਲ ਹੀ ਆਪਾਂ ਇਹਨੂੰ ਗੋਲ ਕਰ ਦਿਆਂਗੇ।
ਚੰਗੀ ਤਰ੍ਹਾਂ ਇਹਨੂੰ ਗੋਲ ਕਰ ਲੈਣਾ ਤੇ ਇਸ ਤਰ੍ਹਾਂ ਆਪਾਂ ਸਾਰੇ ਪੂੜੇ ਬਣਾ ਕੇ ਤਿਆਰ ਕਰ ਲੈਣੇ ਆ। ਇਸੇ ਤਰ੍ਹਾਂ ਹੀ ਆਪਾਂ ਘਿਓ ਲਾ ਲੈਣਾ, ਬੈਟਰ ਪਾ ਦੇਣਾ ਵਾ ਕੜਛੀ ਨਾਲ ਤੇ ਕੜਛੀ ਦੀ ਸਹਾਇਤਾ ਨਾਲ ਹੀ ਗੋਲ ਕਰ ਲੈਣਾ ਵਾ। ਪਹਿਲਾਂ ਤਾਂ ਪਿੱਪਲ ਦੇ ਪੱਤੇ ਨਾਲ ਗੋਲ ਕਰਦੇ ਹੁੰਦੇ ਸੀ, ਹੁਣ ਤਾਂ ਕੜਛੀ ਨਾਲ ਹੀ ਕਰ ਲਈਦੇ ਆ। ਦੇਖੋ ਆ ਮਤਲਬ ਵਧੀਆ ਬਣ ਰਹੇ ਨੇ, ਉੱਪਰੋਂ ਵੀ ਰੜ ਜਾਂਦੇ ਆ, ਉੱਪਰੋਂ ਹੀ ਪਤਾ ਲੱਗ ਜਾਂਦਾ ਵੀ ਨੀਚੇ ਵਾਲਾ ਸਾਈਡ ਜਿਹੜੀ ਇਹਦੀ ਰੜ ਚੁੱਕੀ ਆ। ਤੇ ਆਪਾਂ ਇਹਨੂੰ ਪਲਟ ਕੇ ਦੂਸਰੀ ਸਾਈਡ ਤੋਂ ਵੀ ਰਾੜ ਲੈਂਦੇ ਆ। ਚੰਗੀ ਤਰ੍ਹਾਂ ਆਪਾਂ ਇਹਨੂੰ ਰਾੜ ਲੈਣਾ ਵਾ, ਜਿਵੇਂ ਰੋਟੀ ਰਾੜੀ ਦੀ ਉਸੇ ਤਰ੍ਹਾਂ ਹੀ ਰਾੜਨਾ ਵਾ। ਜਦੋਂ ਆਪਾਂ ਪੂੜੇ ਪਾਉਣੇ ਆ, ਹਰ ਵੇਰੀ ਆਪਾਂ ਘਿਓ ਤੇ ਤਵੇ ਤੇ ਘਿਓ ਜ਼ਰੂਰ ਲਾਉਣਾ ਵਾ, ਤਾਂ ਕਿ ਇਹ ਤਵੇ ਦੇ ਨਾਲ ਨਾ ਚਿਪਕਣ ਤੇ ਵਧੀਆ ਬਣ ਕੇ ਤਿਆਰ ਹੋਣ। ਤੇ ਬੱਚੇ ਵੀ ਇਹਨਾਂ ਨੂੰ ਖੁਸ਼ ਹੋ ਕੇ ਖਾਂਦੇ ਆ ਗੁੜ ਵਾਲੇ ਮਾਲ ਪੂੜੇ। ਇਹ ਚੰਗੀ ਤਰ੍ਹਾਂ ਆਪਾਂ ਨੱਪ ਨੱਪ ਕੇ ਚਾਰ ਚੁਫੇਰੋਂ ਘੁਮਾ ਕੇ ਰਾੜ ਲੈਣੇ ਆ ਤੇ ਇਸ ਤਰ੍ਹਾਂ ਆਪਾਂ ਸਾਰੇ ਪੂੜੇ ਤਿਆਰ ਕਰ ਲੈਣੇ ਆ। ਆਪਣੇ ਮਾਲ ਪੂੜੇ ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਬਣੇ ਨੇ ਤੇ ਕਿੰਨੇ ਨਰਮ ਨੇ, ਬਿਲਕੁਲ ਨਰਮ ਨੇ ਤੇ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਖੇਤ ਦਾ ਭਰ ਲਿਆ ਕਰ ਇਸ ਵੇਲੇ, ਲਾਈਟ ਤਾਂ ਚਲੀ ਜਾਂਦੀ ਹੈ, ਭੱਜ ਜਾਂਦੀ ਹੈ। ਡੰਗਰ ਨਹੀਂ ਨਵਾਉਣੇ, ਕੱਲ੍ਹ ਵੀ ਨਹੀਂ ਨਵਾਏ।